ਦਾ ਚਰਚਿਤ ਕੇਸ thar ਵਾਲੀ ਜਿਹੜੀ ਮੈਡਮ, ਜਿਹੜੇ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਨਾਮ ਇਸ ਬਰਖਾਸਤ ਮਹਿਲਾ ਕਾਂਸਟੇਬਲ ਨੂੰ ਦਿੱਤੇ ਗਏ ਸੀ, ਜਿਸ ਨੂੰ ਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਜਾਂਚ ਪੜਤਾਲ ਹੋਈ ਅਤੇ ਬਾਅਦ ਦੇ ਵਿੱਚ ਉਸ ਨੂੰ ਜ਼ਮਾਨਤ ਮਿਲ ਗਈ ਸੀ, ਜਿਸ ਤੋਂ ਬਾਅਦ ਕਿ ਇੱਕ ਵਾਰ ਇੱਕ ਨਿੱਜੀ ਚੈਨਲ ਨੂੰ ਜਿਹੜੀ ਇੰਟਰਵਿਊ ਦਿੱਤੀ ਗਈ, ਉਸ ਤੋਂ ਬਾਅਦ ਜਿਹੜਾ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਜਿਹੜਾ ਮਾਮਲੇ ਦੇ ਵਿੱਚ ਕੱਲ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਅੱਜ ਜਿਹੜਾ ਪੁਲਿਸ ਇੱਥੇ ਪਹੁੰਚੀ ਹੈ ਤੇ ਜਿਹੜੇ ਪ੍ਰਾਪਰਟੀ ਦੇ ਫਰੀਜ਼ਿੰਗ ਜਿਹੜੇ ਆਰਡਰ ਨੇ ਉਹ ਲਗਾ ਦਿੱਤੇ ਗਏ ਨੇ। ਤੁਸੀਂ ਦੇਖੋ ਕਿ ਇੱਥੇ ਪੁਲਿਸ ਅਧਿਕਾਰੀ ਵੀ ਮੌਜੂਦ ਨੇ ਅਤੇ ਇਸ ਕੋਠੀ ਨੂੰ ਜਿਸ ਨੂੰ ਲੈ ਕੇ ਲਗਾਤਾਰ ਲੋਕ ਸਵਾਲ ਕਰ ਰਹੇ ਸੀ, ਉਸ ਦੇ ਉੱਪਰ ਹੁਣ ਫਰੀਜ਼ਿੰਗ ਦੇ ਆਰਡਰ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ ਤੇ ਜਿਹੜੀ ਕਾਰਵਾਈ ਉਹ ਅੱਗੇ ਕੀਤੀ ਜਾ ਰਹੀ ਹੈ। 168 ਨੰਬਰ ਕੋਠੀ ਹੈ ਜਿਸ ਨੂੰ ਕਿ ਫਰੀਜ਼ ਕਰ ਦਿੱਤਾ ਗਿਆ ਹੈ। ਜ਼ਮਾਨਤ ਤੇ ਬਾਹਰ ਆਈ ਜਿਹੜੀ ਮਹਿਲਾ ਕਾਂਸਟੇਬਲ ਸੀ, ਬਰਖਾਸਤ ਮਹਿਲਾ ਕਾਂਸਟੇਬਲ, ਉਸ ਦੀ ਇਹ ਕੋਠੀ ਹੈ ਜਿਸ ਨੂੰ ਕਿ ਹੁਣ ਪੁਲਿਸ ਦੇ ਵੱਲੋਂ ਇਸ ਦੇ ਨਾਲ ਹੀ ਹੋਰ ਵੀ ਕੁਝ ਚੀਜ਼ਾਂ ਨੇ ਜਿਨ੍ਹਾਂ ਨੂੰ ਫਰੀਜ਼ ਕੀਤਾ ਗਿਆ ਹੈ। ਸੋ ਪੂਰੀ ਜਾਣਕਾਰੀ ਤੁਹਾਨੂੰ ਇੱਥੇ ਜਿਹੜੇ ਡੀਐਸਪੀ ਸਿਟੀ 1 ਨੇ ਹਰਬੰਸ ਸਿੰਘ ਜੀ, ਉਹ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੀਗਾ ਅਸੀਂ ਜੋ ਅਮਨਦੀਪ ਕੌਰ ਦੇ ਨਾਮ ਤੇ ਪ੍ਰਾਪਰਟੀ ਸੀ, ਉਹਦੇ ਸਾਰੇ ਅਸੀਂ ਰਿਕਾਰਡ ਲੈ ਕੇ ਉਹਦਾ ਇੱਕ ਕੇਸ ਤਿਆਰ ਕਰਕੇ ਜਿਹੜਾ ਸੀ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ, ਜਿਨ੍ਹਾਂ ਨੇ ਇਹ ਸਾਰੇ ਜਿਹੜੀ ਪ੍ਰਾਪਰਟੀ ਹੈਗੀ ਉਹਨਾਂ ਨੂੰ ਫੈਕਟਸ ਵੈਰੀਫਾਈ ਕੀਤੇ ਹੈਗੇ। ਉਹ ਆਫਟਰ ਫੈਕਟ ਵੈਰੀਫਾਈ ਕਰਨ ਤੋਂ ਜਿਹੜਾ ਸੀ ਇਹ ਪ੍ਰਾਪਰਟੀ ਨੂੰ ਫਰੀਜ਼ ਕਰਨ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਹੈਗੇ। ਉਹਨਾਂ ਆਰਡਰਾਂ ਦੇ ਮੁਤਾਬਕ ਜਿਹੜਾ ਸੀ ਅੱਜ ਅਸੀਂ ਇਸ ਕੋਠੀ ਦੇ ਬਾਹਰ ਜਿਹੜਾ ਹੈਗਾ ਨੋਟਿਸ ਚਿਪਕਾਉਣ ਦੇ ਲਈ ਆਏ ਹਾਂਗੇ। ਜਿਹੜੀ ਇਹਦੀ ਪ੍ਰਾਪਰਟੀ ਫਰੀਜ਼ ਹੋਈ ਹੈ, ਉਹਦੇ ਵਿੱਚ ਜਿਸ ਕੋਠੀ ਦੇ ਅਸੀਂ ਗੇਟ ਤੇ ਖੜੇ ਹਾਂ, ਬਰਾਟ ਗ੍ਰੀਨ ਵਾਲੀ ਇਹ ਕੋਠੀ ਹੈਗੀ ਹੈ। ਇੱਕ ਰਿੰਗ ਰੋਡ ਦੇ ਉੱਪਰ ਇੱਕ ਪਲਾਟ ਹੈ ਔਰ ਇੱਕ thar ਗੱਡੀ, ਇੱਕ ਬੁਲਟ ਮੋਟਰਸਾਈਕਲ ਹੈ, ਤਿੰਨ ਮੋਬਾਈਲ ਹੈ, ਇੱਕ ਜਿਹੜੀ ਹੈਗੀ ਘੜੀ। ਇਹ ਚੀਜ਼ਾਂ ਦੇ ਸਾਨੂੰ ਫਰੀਜ਼ਿੰਗ ਆਰਡਰ ਮਿਲੇ ਹੈ।
ਅੰਦਾਜ਼ਨ ਕੀਮਤ ਕਿੰਨੀ ਰੱਖ ਸਕਦੇ?
ਇਹਨਾਂ ਦੀ ਸਾਰੀ ਜਿਹੜੀ ਹੈ ਜੋ ਸਾਡੇ ਕੋਲ ਫਰੀਜ਼ਿੰਗ ਆਰਡਰ ਆਏ ਆ, ਉਹਨਾਂ ਦੀ 1,35,39,583 ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਦੀ ਇਹ ਪ੍ਰਾਪਰਟੀ ਬਣਦੀ ਹੈ।
ਅੱਛਾ, ਲੋਕ ਸਮਝਣਾ ਚਾਹੁੰਦੇ ਅੱਗੇ ਕੀ ਆਰਡਰ ਦਾ ਹੁੰਦਾ ਹੈ, ਅੱਗੇ ਚੈਲੰਜ ਕਰ ਸਕਦੇ ਨੇ ਇਸ ਨੂੰ ਕੋਰਟ ਦੇ ਵਿੱਚ ਜਾਂ ਕੀ ਸਿਸਟਮ ਹੁੰਦਾ ਹੈ?
ਹਾਂਜੀ, ਅੱਗੇ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈਗਾ ਕੇਸ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਵੀ ਕੋਈ ਮਾਨਯੋਗ ਅਦਾਲਤ ਸਾਨੂੰ ਹੁਕਮ ਕਰੇਗੀ ਜਾਂ ਜੋ ਵੀ ਅੱਗੇ ਕੋਈ ਕਾਨੂੰਨੀ ਪ੍ਰਕਿਰਿਆ ਹੋਵੇਗੀ, ਉਸ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਕਾਰਵਾਈ ਕਰਾਂਗੇ ਜੀ।
ਆਪਾਂ ਕਹਿ ਸਕਦੇ ਵੀ ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ, ਨਸ਼ੇ ਦੇ ਪੈਸੇ ਨਾਲ ਬਣਾਈ ਗਈ ਹੈ?
ਦੇਖੋ ਜੀ, ਅਸੀਂ ਜੋ ਇਹਨਾਂ ਦੇ ਨਾਮ ਤੇ ਜੋ ਪ੍ਰਾਪਰਟੀ ਸੀਗੀ, ਉਹਨੂੰ ਅਸੀਂ ਕਾਨੂੰਨ ਦੇ ਅਨੁਸਾਰ ਜਿਹੜੇ ਸੀ ਉਹ ਜਿਹੜੀ ਰਿਪੋਰਟ ਤਿਆਰ ਕਰਕੇ ਭੇਜੀ ਗਈ ਸੀ। ਅੱਗੇ ਜਿਹੜੇ ਸੀ ਕੰਪੀਟੈਂਟ ਅਥਾਰਟੀ ਨੇ ਦੇ ਫੈਕਟ ਜਿਹੜੇ ਹੈਗੇ ਉਹ ਵੈਰੀਫਾਈ ਕੀਤੇ ਹੈਗੇ। ਉਹਨਾਂ ਨੇ ਉਹ ਫੈਕਟ ਦੇ ਆਧਾਰ ਤੇ ਹੀ ਜਿਹੜਾ ਹੈਗਾ ਗਾ ਇਹ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਹੋਏ ਹੈ।
ਹੁਣ ਸੇਲ ਪਰਚੇਜ਼ ਨਹੀਂ ਹੋਏਗੀ ਪ੍ਰਾਪਰਟੀ ਜ਼ਮੀਨ ਤੇ?
ਜੀ ਨਹੀਂ, ਬਿਲਕੁਲ ਸੇਲ ਪਰਚੇਜ਼ ਅੱਗੇ ਪ੍ਰਾਪਰਟੀ ਨਹੀਂ ਹੋਈ।
ਅੱਛਾ, ਕੋਈ ਜਮਾਬੰਦੀ 'ਚ ਵੀ ਰੈੱਡ ਐਂਟਰੀ ਸਰ ਹੋ ਜਾਂਦੀ ਹੈ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ?
ਉਹਦੇ ਬਾਰੇ ਵੀ ਜਿਸ ਤਰ੍ਹਾਂ ਦੀ ਵੀ ਕੋਈ ਕਾਨੂੰਨੀ ਪ੍ਰਕਿਰਿਆ ਹੋਏਗੀ, ਉਹਦੇ ਅਨੁਸਾਰ ਉਹ ਸੰਬੰਧਿਤ ਮਹਿਕਮਾ ਉਹ ਆਪਦੀ ਪ੍ਰਕਿਰਿਆ ਕੰਪਲੀਟ ਕਰੇਗਾ।
ਉਹਨਾਂ ਵੱਲੋਂ ਦੱਸਿਆ ਗਿਆ ਕਿ 50 ਲੱਖ ਦਾ ਲੋਨ ਲੈ ਇਸ ਕੋਠੀ ਤੇ
ਜੀ।
ਲੋਨ ਹੈ ਸਰ, ਲੋਨ ਦਾ ਕੀ ਹੋਏਗਾ?
ਹੈਗਾ ਜੀ।
ਉਹ ਜਿਸ ਤਰ੍ਹਾਂ ਵੀ ਕੋਈ ਕੰਪੀਟੈਂਟ ਅਥਾਰਟੀ ਹੈ, ਉਹਨੇ ਵੈਰੀਫਾਈ ਕੀਤਾ ਹੈਗਾ ਜੀ। ਉਹ ਸਾਰੇ ਉਹ ਫੈਕਟ ਉਹਨਾਂ ਦੇ ਸਾਹਮਣੇ ਇਹਨਾਂ ਨੇ ਰੱਖੇ ਹੋਣਗੇ, ਇਹਨਾਂ ਨੂੰ ਬੁਲਾਇਆ ਵੀ ਹੋਏਗਾ ਉੱਥੇ। ਉਹ ਉਹਨਾਂ ਨੇ ਉਹ ਸਾਰੇ ਕਾਨੂੰਨ ਦੇ ਅਨੁਸਾਰ ਜਿਹੜੀ ਹੈਗੀ ਉਹ ਕਾਰਵਾਈ ਹੋਈ ਹੈ ਜੀ।
ਚਲੋ ਠੀਕ ਹੈ।